ਬੜੀ ਵੱਡੀ ਗੱਲ ਹੈਗੀ ਆ ਕਿ ਰਾਮ ਮੰਦਿਰ ਦਾ ਜਿਹੜਾ ਇਨੈਗੋਰੇਸ਼ਨ ਹੋਣ ਜਾ ਰਿਹਾ, ਸਾਰੇ ਇੰਡੀਆ ਦੇ ਵਿੱਚ, ਇੱਕ ਪੂਰੇ ਵਰਲਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਵਾ। ਅਤੇ ਮੈਂ ਵੀ ਆਪਣੀ ਪੇਂਟਿੰਗ ਦੇ ਜ਼ਰੀਏ ਇੱਕ ਸ਼ਰਧਾ ਦੇ ਨਾਲ ਇੱਕ ਪੇਂਟਿੰਗ ਤਿਆਰ ਕੀਤੀ ਆ। ਇੱਕ ਜਨਵਰੀ ਨੂੰ ਮੈਂ ਪੇਂਟਿੰਗ ਬਣਾਉਣੀ ਸਟਾਰਟ ਕੀਤੀ ਸੀ ਅਤੇ ਅੱਜ ਮੈਂ ਪੇਂਟਿੰਗ ਨੂੰ ਫਿਨਿਸ਼ਿੰਗ ਟੱਚਸ ਦੇ ਰਿਹਾ। ਅਤੇ ਮੈਂ ਚਾਹੁੰਦਾ ਵਾਂ ਕਿ ਅੰਮ੍ਰਿਤਸਰ ਦੀ ਜਿਹੜੀ ਦੁਰਗਿਆਣਾ ਮੰਦਿਰ ਦੀ ਜਿਹੜੀ ਕਮੇਟੀ ਹੈਗੀ ਆ, ਉਹਨਾਂ ਦੇ ਨਾਲ ਕੰਟੈਕਟ ਕਰਕੇ ਇਹ ਪੇਂਟਿੰਗ ਨੂੰ ਅਯੋਧਿਆ ਦੇ ਵਿੱਚ ਉੱਥੇ ਭੇਜੀ ਜਾਵੇ। ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ ਵਾ ਅਤੇ ਇਹਦਾ ਜਿਹੜਾ ਪੇਂਟਿੰਗ ਦਾ ਜਿਹੜਾ ਸਾਈਜ਼ ਹੈਗਾ ਵਾ, seven feet by ten feet painting the size ਹੈਗਾ ਵਾ। ਇਹਨੂੰ ਕੈਨਵਸ ਦੇ ਉੱਪਰ ਅਸੀਂ ਬਣਾਇਆ ਵਾ। ਇਹ ਮੰਦਿਰ ਦੇ ਲਾਗੇ ਛੋਟੇ ਵੱਡੇ ਦੀਵੇ ਸਾਰਿਆਂ ਨੂੰ ਕਵਰ ਕੀਤਾ।
ਹਾਂਜੀ ਰੂਬਲ ਜੀ, ਜਿਹੜੀ ਪੇਂਟਿੰਗ ਤਿਆਰ ਕੀਤੀ ਗਈ ਹੈ ਤੁਹਾਡੇ ਵੱਲੋਂ, ਕੀ ਦਿਮਾਗ 'ਚ ਆਇਆ ਤੇ ਕੀ ਕਹਿਣਾ ਚਾਹੋਗੇ ਇਸ ਪੇਂਟਿੰਗ ਨੂੰ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਬਾਈ ਤਰੀਕ ਹੈਗੀ ਆ, ਇੱਕ ਇੰਡੀਆ ਵਾਸਤੇ ਬੜੀ ਵੱਡੀ ਗੱਲ ਹੈਗੀ ਆ ਕਿ ਰਾਮ ਮੰਦਿਰ ਦਾ ਜਿਹੜਾ ਇਨੈਗੋਰੇਸ਼ਨ ਹੋਣ ਜਾ ਰਿਹਾ, ਸਾਰੇ ਇੰਡੀਆ ਦੇ ਵਿੱਚ, ਇੱਕ ਪੂਰੇ ਵਰਲਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਵਾ। ਅਤੇ ਮੈਂ ਵੀ ਆਪਣੀ ਪੇਂਟਿੰਗ ਦੇ ਜ਼ਰੀਏ ਇੱਕ ਸ਼ਰਧਾ ਦੇ ਨਾਲ ਇੱਕ ਪੇਂਟਿੰਗ ਤਿਆਰ ਕੀਤੀ ਆ। ਇੱਕ ਜਨਵਰੀ ਨੂੰ ਮੈਂ ਪੇਂਟਿੰਗ ਬਣਾਉਣੀ ਸਟਾਰਟ ਕੀਤੀ ਸੀ ਅਤੇ ਅੱਜ ਮੈਂ ਪੇਂਟਿੰਗ ਨੂੰ ਫਿਨਿਸ਼ਿੰਗ ਟੱਚਸ ਦੇ ਰਿਹਾ। ਅਤੇ ਮੈਂ ਚਾਹੁੰਦਾ ਵਾਂ ਕਿ ਅੰਮ੍ਰਿਤਸਰ ਦੀ ਜਿਹੜੀ ਦੁਰਗਿਆਣਾ ਮੰਦਿਰ ਦੀ ਜਿਹੜੀ ਕਮੇਟੀ ਹੈਗੀ ਆ, ਉਹਨਾਂ ਦੇ ਨਾਲ ਕੰਟੈਕਟ ਕਰਕੇ ਇਹ ਪੇਂਟਿੰਗ ਨੂੰ ਅਯੋਧਿਆ ਦੇ ਵਿੱਚ ਉੱਥੇ ਭੇਜੀ ਜਾਵੇ।
ਤੇ ਕਿੰਨਾ ਸਮਾਂ ਲੱਗਾ ਇਸ ਪੇਂਟਿੰਗ ਨੂੰ ਤਿਆਰ ਕਰਨ ਦੇ ਵਿੱਚ?
ਇਹ ਸਰ, ਇੱਕ ਜਨਵਰੀ ਨੂੰ ਮੈਂ ਪੇਂਟਿੰਗ ਸਟਾਰਟ ਕੀਤੀ ਸੀ ਅਤੇ ਅੱਜ ਮੈਨੂੰ ਫਾਈਨਲ ਟੱਚਸ ਦਿੱਤੇ ਅਤੇ ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ ਵਾ। ਅਤੇ ਇਹਦਾ ਜਿਹੜਾ ਪੇਂਟਿੰਗ ਦਾ ਜਿਹੜਾ ਸਾਈਜ਼ ਹੈਗਾ ਵਾ, seven feet by ten feet painting the size ਹੈਗਾ ਵਾ। ਇਹਨੂੰ ਕੈਨਵਸ ਦੇ ਉੱਪਰ ਅਸੀਂ ਬਣਾਇਆ ਵਾ ਅਤੇ ਇਹਦੇ ਵਿੱਚ ਪੇਂਟਿੰਗ ਦੇ ਵਿੱਚ ਮੈਂ ਦੀਵੇ ਵੀ ਦਿਖਾਏ ਆ, ਕਿਉਂਕਿ ਜਿਸ ਤਰ੍ਹਾਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਵਾ ਘਰ ਦੇ ਘਰ ਘਰ ਵਿੱਚ ਦੀਵਾਲੀ ਸੈਲੀਬ੍ਰੇਸ਼ਨ ਉੱਦਣ ਮਨਾਇਆ ਜਾਵੇ, ਅਤੇ ਅਸੀਂ ਵੀ ਸੈਲੀਬ੍ਰੇਸ਼ਨ ਕਰਾਂਗੇ, ਪੂਰੀ ਫੈਮਿਲੀ ਅਸੀਂ ਵੀ ਸੈਲੀਬ੍ਰੇਟ ਕਰਾਂਗੇ, ਇੰਡੀਆ ਸਾਰਾ ਸੈਲੀਬ੍ਰੇਟ ਕਰ ਰਿਹਾ। ਇਸ ਕਰਕੇ ਮੈਂ ਮੰਦਿਰ ਦੇ ਲਾਗੇ ਛੋਟੇ ਵੱਡੇ ਦੀਵੇ ਸਾਰਿਆਂ ਨੂੰ ਕਵਰ ਕੀਤਾ।
ਤੇ ਅ, ਕੀ ਲੱਗਦਾ ਕਿ ਦੁਰਗਿਆਣਾ ਕਮੇਟੀ ਨਾਲ ਗੱਲਬਾਤ ਹੋ ਗਈ ਹੈ ਇਸ ਪੇਂਟਿੰਗ ਨੂੰ ਭੇਜਣ ਦੇ ਲਈ?
ਹਾਂਜੀ, ਮੈਂ ਇੱਕ ਦੋ ਦਿਨਾਂ ਤੱਕ ਉਹਨਾਂ ਦੇ ਨਾਲ ਗੱਲਬਾਤ ਕਰਦਾ ਵਾਂ, ਜਾਂ ਅੱਗੋਂ ਜੋ ਉਹ ਕਹਿਣਗੇ ਉਹ ਉਸੇ ਤਰੀਕੇ ਫਿਰ ਅਸੀਂ ਕਰਾਂਗੇ।
ਅਗਰ ਪੇਂਟਿੰਗ ਅਯੋਧਿਆ ਜਾਂਦੀ ਹੈ, ਉੱਥੇ ਸੁਸ਼ੋਭਿਤ ਹੁੰਦੀ ਹੈ ਤੇ ਕਿੰਨਾ ਕੁ ਮਾਣ ਮਹਿਸੂਸ ਹੋਏਗਾ?
ਹਾਂਜੀ ਸਰ, ਬਹੁਤ ਵੱਡੀ ਗੱਲ ਹੈਗੀ ਆ, ਭਗਵਾਨ ਘਰ ਦੇ ਵਿੱਚ ਭਗਵਾਨ ਦੀ ਪੇਂਟਿੰਗ ਲੱਗੇ ਅਤੇ ਬੜੀ ਇੱਕ ਸ਼ਰਧਾ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ। ਸਾਰੇ ਇੰਡੀਆ ਦੇ ਵਿੱਚ, ਇੱਕ ਪੂਰੇ ਵਰਲਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਵਾ। ਅਤੇ ਮੈਂ ਵੀ ਆਪਣੀ ਪੇਂਟਿੰਗ ਦੇ ਜ਼ਰੀਏ ਇੱਕ ਸ਼ਰਧਾ ਦੇ ਨਾਲ ਇੱਕ ਪੇਂਟਿੰਗ ਤਿਆਰ ਕੀਤੀ ਆ। ਇੱਕ ਜਨਵਰੀ ਨੂੰ ਮੈਂ ਪੇਂਟਿੰਗ ਬਣਾਉਣੀ ਸਟਾਰਟ ਕੀਤੀ ਸੀ ਅਤੇ ਅੱਜ ਮੈਂ ਪੇਂਟਿੰਗ ਨੂੰ ਫਿਨਿਸ਼ਿੰਗ ਟੱਚਸ ਦੇ ਰਿਹਾ। ਅਤੇ ਮੈਂ ਚਾਹੁੰਦਾ ਵਾਂ ਕਿ ਅੰਮ੍ਰਿਤਸਰ ਦੀ ਜਿਹੜੀ ਦੁਰਗਿਆਣਾ ਮੰਦਿਰ ਦੀ ਜਿਹੜੀ ਕਮੇਟੀ ਹੈਗੀ ਆ, ਉਹਨਾਂ ਦੇ ਨਾਲ ਕੰਟੈਕਟ ਕਰਕੇ ਇਹ ਪੇਂਟਿੰਗ ਨੂੰ ਅਯੋਧਿਆ ਦੇ ਵਿੱਚ ਉੱਥੇ ਭੇਜੀ ਜਾਵੇ।
ਤੇ ਕਿੰਨਾ ਸਮਾਂ ਲੱਗਾ ਇਸ ਪੇਂਟਿੰਗ ਨੂੰ ਤਿਆਰ ਕਰਨ ਦੇ ਵਿੱਚ?
ਇਹ ਸਰ, ਇੱਕ ਜਨਵਰੀ ਨੂੰ ਮੈਂ ਪੇਂਟਿੰਗ ਸਟਾਰਟ ਕੀਤੀ ਸੀ ਅਤੇ ਅੱਜ ਮੈਨੂੰ ਫਾਈਨ ਫਾਈਨਲ ਟੱਚਿਸ ਦਿੱਤੇ ਅਤੇ ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ ਵਾ। ਅਤੇ ਇਹਦਾ ਜਿਹੜਾ ਪੇਂਟਿੰਗ ਦਾ ਜਿਹੜਾ ਸਾਈਜ਼ ਹੈਗਾ ਵਾ, seven feet by ten feet painting the size ਹੈਗਾ ਵਾ। ਇਹਨੂੰ ਕੈਨਵਸ ਦੇ ਉੱਪਰ ਅਸੀਂ ਬਣਾਇਆ ਵਾ ਅਤੇ ਇਹਦੇ ਵਿੱਚ ਪੇਂਟਿੰਗ ਦੇ ਵਿੱਚ ਮੈਂ ਦੀਵੇ ਵੀ ਦਿਖਾਏ ਆ, ਕਿਉਂਕਿ ਜਿਸ ਤਰ੍ਹਾਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਵਾ, ਘਰ ਦੇ ਘਰ ਘਰ ਵਿੱਚ ਦੀਵਾਲੀ ਸੈਲੀਬ੍ਰੇਸ਼ਨ ਉੱਦਣ ਮਨਾ।